ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਯੋਗ ਅਗਵਾਈ ਹੇਠ ਪੰਜਾਬ ਦੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ, ਜਿਨ੍ਹਾਂ ਨੇ ਅੱਜ ਸਾਰੇ ਪੰਜਾਬ ਵਿੱਚ ਜੋ ਪੰਜਾਬ ਸਿੱਖਿਆ ਕ੍ਰਾਂਤੀ ਦੀ ਲਹਿਰ ਦੇ ਤਹਿਤ ਅਸੀਂ ਸਾਰੇ ਪੰਜਾਬ ਵਿੱਚ ਸਾਰੇ ਹੀ ਮਿਨਿਸਟਰ ਸਾਹਿਬਾਨ ਔਰ ਸਾਰੇ ਐਮਐਲਏ ਸਾਹਿਬਾਨ ਜੋ ਵਿਕਾਸ ਹੋਇਆ ਸਕੂਲਾਂ ਦੇ ਵਿੱਚ, ਉਹਦਾ ਉਦਘਾਟਨ ਕਰ ਰਹੇ ਹਾਂ ਅਸੀਂ ਅੱਜ। ਅੱਜ ਅਸੀਂ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਮਿੱਠੂ ਬਸਤੀ ਦੇ ਵਿੱਚ ਸਮਾਰਟ ਕਲਾਸਰੂਮ ਦਾ ਉਦਘਾਟਨ ਕੀਤਾ ਹੈ। ਤੁਸੀਂ ਦੇਖਿਆ ਕਿ ਇੱਥੇ ਇਤਨਾ ਵਧੀਆ ਕਲਾਸਰੂਮ ਬਣਿਆ, ਜਿਹੜਾ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਇੰਨਾ ਅੱਛਾ ਕਮਰਾ ਨਹੀਂ ਹੁੰਦੇ, ਇੰਨੇ ਅੱਛੇ ਵਧੀਆ ਕਲਾਸਰੂਮ ਨਹੀਂ ਹੁੰਦੇ। ਸੋ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਪੰਜਾਬ ਦੀ ਸਰਕਾਰ ਮਾਨ ਸਾਹਿਬ ਦੀ ਰਹਿਨੁਮਾਈ ਹੇਠ ਬਹੁਤ ਅੱਛੇ ਕੰਮ ਕਰ ਰਹੀ ਹੈ। ਕਿਸੇ ਵੀ ਸਮਾਜ ਦੀ ਸਿਰਜਣਾ ਕਰਨ ਲਈ ਉੱਥੋਂ ਦੇ ਬੱਚਿਆਂ ਦਾ ਪੜ੍ਹਿਆ ਲਿਖਿਆ ਹੋਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਅਸੀਂ ਸਾਰੇ ਪੰਜਾਬ ਦੇ ਵਿੱਚ ਸਿੱਖਿਆ ਨੂੰ ਇੱਕ ਪਹਿਲ ਦੇ ਕੇ, ਤਾਂ ਕਿ ਸਾਡੇ ਬੱਚੇ ਅੱਛੇ ਪੜ੍ਹਨ, ਉਹਨਾਂ ਵਾਸਤੇ ਅੱਛਾ ਐਟਮੋਸਫੇਅਰ ਹੋਵੇ, ਅਸੀਂ ਸਾਰੇ ਹੀ ਜੋ ਅਲੱਗ-ਅਲੱਗ ਸਕੂਲਾਂ ਦੇ ਵਿੱਚ ਉਦਘਾਟਨ ਕਰ ਰਹੇ ਹਾਂ। ਸੋ ਮੈਂ ਬਹੁਤ-ਬਹੁਤ ਧੰਨਵਾਦ ਕਰਨਾ ਆਪਣੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ। ਅੱਜ ਮੇਰੇ ਨਾਲ ਇਸ ਸਕੂਲ ਦੇ ਵਿੱਚ ਇਸ ਹਲਕੇ ਦੀ ਰਹਿਨੁਮਾਈ ਕਰ ਰਹੇ ਮੇਰੇ ਵੀਰ ਕੌਂਸਲਰ ਔਰ ਚੇਅਰਮੈਨ ਮੇਰੇ ਵੀਰ ਮੁਕੇਸ਼ ਸੇਠੀ ਜੀ, ਉਹਦੇ ਨਾਲ ਸਾਡੇ ਬਲਾਕ ਪ੍ਰਧਾਨ ਬਲਬੀਰ ਜੀ, ਆਯੁਸ਼ ਬੱਗਾ ਜੀ ਔਰ ਖਾਸ ਕਰਕੇ ਪ੍ਰਿੰਸੀਪਲ ਸ਼੍ਰੀ ਪਵਨ ਕੁਮਾਰ ਜੀ, ਔਰ ਜਿਹੜੇ ਸਾਡੇ ਜਲੰਧਰ ਵੈਸਟ ਵੱਲੋਂ ਜੋ ਸਿੱਖਿਆ ਦੇ ਨਾਲ ਸਾਰੇ ਇਹ ਕਾਰਜਕ੍ਰਮ ਦਾ ਜੋ ਕੋਆਰਡੀਨੇਟ ਕਰ ਰਹੇ ਨੇ ਸੰਜੀਵ ਭਗਤ ਜੀ, ਔਰ ਸਾਰੇ ਬਾਕੀ ਹੋਰ ਕਾਰਜਕਰਤਾ ਸਾਡੇ ਭੈਣ ਜੀ ਔਰ ਸਾਰਾ ਸਟਾਫ। ਮੈਨੂੰ ਬੜਾ ਅੱਛਾ ਲੱਗ ਰਿਹਾ। ਮੈਨੂੰ ਕਾਫੀ ਦਿਨਾਂ ਤੋਂ ਮੈਂ ਲਗਾਤਾਰ ਕਿਸੇ ਨਾ ਕਿਸੇ ਸਕੂਲ ਦਾ ਉਦਘਾਟਨ ਕਰ ਰਿਹਾ, ਕਲਾਸਾਂ ਕਮਰਿਆਂ ਦਾ, ਔਰ ਦੇਖਿਆ ਕਿ ਸਾਰੇ ਟੀਚਰ ਸਾਹਿਬਾਨ ਬੜੇ ਉਤਸ਼ਾਹ ਦੇ ਨਾਲ ਜੋ ਹੈ ਇਸ ਪ੍ਰੋਗਰਾਮ 'ਚ ਜਿੱਥੇ ਸ਼ਿਰਕਤ ਕਰ ਰਹੇ ਨੇ, ਜਿੱਥੇ ਹਿੱਸਾ ਪਾ ਰਹੇ ਨੇ, ਸਹਿਯੋਗ ਕਰ ਰਹੇ ਨੇ, ਉਹਦੇ ਨਾਲ ਪੜ੍ਹਾਈ ਵਿੱਚ ਵੀ ਇਹਨਾਂ ਨੇ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ। ਹਰ ਸਕੂਲ ਦੇ ਵਿੱਚ ਜਿਹੜੇ ਬੱਚੇ ਨੇ ਉਹ ਮੈਰਿਟ ਵਿੱਚ ਆਏ ਨੇ। ਇੱਥੋਂ ਸਾਫ਼ ਨਜ਼ਰ ਆਉਂਦਾ ਹੈ ਕਿ ਜਿਹੜੇ ਬੱਚਿਆਂ ਦੀ ਪੜ੍ਹਾਈ ਹੈਗੀ ਹੈ, ਉਹ ਟੀਚਰ ਸਾਹਿਬਾਨ ਬੜੇ ਲਗਨ ਦੇ ਨਾਲ ਉਹਨਾਂ ਨੂੰ ਪੜ੍ਹਾ ਰਹੇ ਨੇ। ਮੈਂ ਇਸ ਗੱਲ ਦੀ ਉਹਨਾਂ ਦਾ ਮੁਬਾਰਕਬਾਦ ਦਿੰਦਾ ਔਰ ਆਸ ਕਰਨਾ ਸੀ ਆਉਣ ਵਾਲੇ ਸਮੇਂ 'ਚ ਹੋਰ ਸਿੱਖਿਆ ਦੇ ਖੇਤਰ ਵਿੱਚ ਪੰਜਾਬ ਸਰਕਾਰ ਜੋ ਹੈ ਹੋਰ ਵਾਧਾ ਕਰੇਗੀ ਔਰ ਹੋਰ ਜਿੰਨੀਆਂ ਕੋਈ ਕਮੀਆਂ ਹੈਗੀਆਂ ਨੇ, ਅਸੀਂ ਸਾਰੇ ਸਕੂਲਾਂ 'ਚ ਜਾ ਕੇ ਉਹਨਾਂ ਨੂੰ ਪੇਰੈਂਟਸ ਨਾਲ ਇੰਟਰੈਕਸ਼ਨ ਕਰ ਰਹੇ ਹਾਂ, ਟੀਚਰ ਸਾਹਿਬਾਨ ਨਾਲ ਇੰਟਰੈਕਸ਼ਨ ਕਰ ਰਹੇ ਹਾਂ। ਜਿਹੜਾ ਕੋਈ ਉਹਨਾਂ ਨੂੰ ਹੋਰ ਲੋੜਾਂ ਹੈਗੀਆਂ, ਜਿਵੇਂ ਪਤਾ ਲੱਗਾ ਕਿ ਇੱਥੇ ਹੋਰ ਵੀ ਇਹ ਵਿਕਾਸ ਦੀ ਲੋੜ ਹੈਗੀ ਹੈ, ਅਸੀਂ ਸਾਰੀਆਂ ਦੀ ਲੋੜਾਂ ਆਉਣ ਵਾਲੇ ਸਮੇਂ 'ਚ ਉਹ ਵੀ ਪੂਰੀਆਂ ਕੀਤੀਆਂ ਜਾਣਗੀਆਂ। ਇੱਕ ਵਾਰ ਫਿਰ ਸਾਰੇ ਸਟਾਫ ਨੂੰ, ਪ੍ਰਿੰਸੀਪਲ ਸਾਹਿਬਾਨ ਨੂੰ ਬਹੁਤ ਬਹੁਤ ਮੁਬਾਰਕਬਾਦ। ਜੈ ਭਾਰਤ, ਜੈ ਹਿੰਦ।